Chardikla Punjab News ਤੇ ਇਸ ਵੇਲੇ ਦੀ ਖਬਰ ਕਾਦੀਆਂ ਤੋਂ। ਘਰੇਲੂ ਕਲੇਸ਼ ਦੇ ਚਲਦਿਆਂ ਤਿੰਨ ਬੱਚਿਆਂ ਦੀ ਮਾਂ ਵੱਲੋਂ ਮਿੱਟੀ ਦਾ ਤੇਲ ਪਾ ਕੇ ਆਪਣੇ ਆਪ ਨੂੰ ਲਗਾਈ ਅੱਗ, ਇਲਾਜ ਦੌਰਾਨ ਹੋਈ ਮੌਤ। ਮਾਮਲਾ ਹੈ ਕਾਦੀਆਂ ਦੇ ਮਲਾ ਕ੍ਰਿਸ਼ਨ ਨਗਰ ਦਾ, ਜਿੱਥੇ ਕੁਝ ਦਿਨ ਪਹਿਲਾਂ ਇੱਕ ਔਰਤ ਵੱਲੋਂ ਘਰੇਲੂ ਕਲੇਸ਼ ਦੇ ਕਾਰਨ ਆਪਣੇ ਆਪ ਨੂੰ ਅੱਗ ਲਗਾ ਲਈ ਗਈ ਸੀ, ਜਿਸ ਕਾਰਨ ਉਹ ਬੁਰੀ ਤਰ੍ਹਾਂ ਝੁਲਸ ਗਈ ਸੀ, ਜਿਸ ਨੂੰ ਸ੍ਰੀ ਗੁਰੂ ਰਾਮਦਾਸ ਹਸਪਤਾਲ ਅੰਮ੍ਰਿਤਸਰ ਵਿਖੇ ਦਾਖਲ ਕਰਾਇਆ ਗਿਆ, ਜਿੱਥੇ ਇਲਾਜ ਦੌਰਾਨ ਬੀਤੇ ਦਿਨ ਉਸ ਦੀ ਮੌਤ ਹੋ ਗਈ। ਮ੍ਰਿਤਕ ਔਰਤ ਦੇ ਪਿਤਾ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਵੱਲੋਂ ਉਸ ਦੇ ਪਤੀ, ਪਤੀ ਦੇ ਭਰਾ ਅਤੇ ਭਰਜਾਈ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ। ਜ਼ਿਕਰਯੋਗ ਹੈ ਕਿ ਮ੍ਰਿਤਕਾ ਦਾ ਇਹ ਦੂਸਰਾ ਵਿਆਹ ਸੀ। ਪਹਿਲੇ ਵਿਆਹ ਵਿੱਚੋਂ ਉਸ ਦਾ ਇੱਕ ਬੇਟਾ ਸੀ, ਜਿਸ ਨੂੰ ਉਹ ਆਪਣੇ ਨਾਲ ਲੈ ਕੇ ਆਈ ਸੀ, ਪਰ ਪਤੀ ਨੂੰ ਇਹ ਮਨਜ਼ੂਰ ਨਹੀਂ ਸੀ, ਜਦੋਂ ਕਿ ਲੜਕੇ ਦੀ ਵੀ ਇਹ ਦੂਸਰੀ ਸ਼ਾਦੀ ਸੀ ਤੇ ਉਸ ਦੇ ਪਹਿਲੇ ਵਿਆਹ 'ਚੋਂ ਇੱਕ ਬੇਟੀ ਵੀ ਸੀ, ਪਰ ਉਹ ਲੜਕੇ ਨੂੰ ਆਪਣੇ ਘਰ ਨਹੀਂ ਰੱਖਣਾ ਚਾਹੁੰਦਾ ਸੀ, ਜਿਸ ਦੇ ਕਾਰਨ ਘਰ ਵਿੱਚ ਪਤੀ ਪਤਨੀ ਦਾ ਕਲੇਸ਼ ਰਹਿੰਦਾ ਸੀ। ਇਹੀ ਵਜ੍ਹਾ ਸੀ ਜਿਸ ਕਾਰਨ ਉਸਨੇ ਆਤਮ ਹੱਤਿਆ ਕਰ ਲਈ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਹਾਂ ਜੀ, ਮੇਰਾ ਨਾਂ ਜਸਵੰਤ ਸਿੰਘ ਏ, ਪਿੰਡ ਮੇਰਾ ਸਿੰਘੋਕੀ, ਜ਼ਿਲ੍ਹਾ ਅੰਮ੍ਰਿਤਸਰ ਏ। ਤੇ ਮੈਂ ਇਹ ਦੂਜਾ ਸ਼ਾਦੀ ਇਹਦੀ ਕਾਦੀਆਂ ਕੀਤੀ ਹੈ ਬੇਟੀ ਦੀ। ਤੇ ਇਹ ਵੇ ਭਈ ਮੈਨੂੰ ਜਦੋਂ ਇਹ ਬੱਚੀ ਹੋਈ ਹੈ, ਬਾਅਦ 'ਚ ਜਦੋਂ ਸ਼ਾਦੀ ਹੋ ਗਈ ਹੈ, ਬਾਅਦ 'ਚ ਬੱਚੀ ਹੋਈ ਹੈ, ਉਦੋਂ ਤੋਂ ਲੈ ਕੇ ਮੈਨੂੰ ਪਰੇਸ਼ਾਨ ਕਰਨ ਡਿਆ ਕਿ ਸਾਨੂੰ ਬੱਚਾ ਚਾਹੀਦਾ ਹੈ, ਅਸੀਂ ਉਨਾ ਚਿਰ ਨਹੀਂ ਰੱਖਣੀ ਹੈਗੀ, ਮੈਨੂੰ ਤਲਾਕ ਚਾਹੀਦਾ, ਫਲਾਣ ਚਾਹੀਦਾ, ਉਹ ਕਰਦਾ। ਅਸੀਂ ਚਲੋ ਸਮਝੌਤਾ ਸਮਝੌਤਾ ਕਰਕੇ ਇਹਨਾਂ ਦੇ ਮਾਮੇ ਨੇ ਪੈ ਕੇ ਜ਼ਿੰਮੇਵਾਰੀ ਉਹਨੇ ਵੀ ਚੁੱਕੀ ਸੀ, ਕੁਲਦੀਪ ਉਹਦਾ ਨਾਂ ਹੈ। ਤੇ ਉਹਨੇ ਕਿਹਾ ਵੀ ਤੁਸੀਂ ਨਹੀਂ ਇਹਨੂੰ ਕੁਛ ਕਹਿਣਾ, ਮੇਰੀ ਜ਼ਿੰਮੇਵਾਰੀ, ਤੁਸੀਂ ਉੱਥੇ ਜਾਣਾ ਵੀ ਨਹੀਂ ਗਾ। ਮਗਰੋਂ ਉਹਦੇ ਨਾਲ ਬੜਾ ਕੁਛ ਇਹ ਕਰਦਾ ਰਿਹਾ। ਫਿਰ ਇਹਨੇ ਇੱਕ ਲੜਕੀ ਵੀ ਲਿਆਂਦੀ ਹੈ ਘਰ, ਤੇ ਜਦੋਂ ਇੱਕ ਦੂਜੀ ਔਰਤ ਹੁੰਦੀ ਹੈ, ਉਹ ਦੂਜੀ ਨੂੰ ਕਿੱਦਾਂ ਜਰ ਸਕਦੀ ਹੈ? ਠੀਕ ਨਹੀਂ ਗੱਲ? ਇਹਨਾਂ ਦਾ ਆਪਸ ਵਿੱਚ ਝਗੜਾ ਹੋਇਆ ਤੇ ਬਾਅਦ 'ਚ ਇਹਨਾਂ ਨੇ ਕੀ ਕੀਤਾ ਵੀ ਇਹਦਾ ਭਰਾ ਤੇ ਇਹ ਆਪ ਤੇ ਇਹਦੀ ਭਰਜਾਈ ਮਿਲ ਕੇ ਇਹਨਾਂ ਨੇ ਕੀ ਕੀਤਾ, ਮਾਰਿਆ ਕੁੱਟਿਆ ਕੁੜੀ ਨੂੰ। ਮਾਰ ਕੁੱਟ ਕੇ ਬਾਅਦ 'ਚ ਇਹਨਾਂ ਨੇ ਕੀਤਾ ਵੀ ਤੇਲ ਪਾ ਕੇ ਇਹਨਾਂ ਨੇ ਸਾੜਤੀ ਹੈ। 3 ਤਰੀਕ ਦੀ ਸ਼ਨੀਵਾਰ ਹੈ, ਉੱਦਣ ਸ਼ਨੀਵਾਰ ਹੈ। ਤੇ ਇਹ ਵੇ ਵੀ ਬੜਾ ਸਾਡੇ ਨਾਲ ਧੱਕਾ ਹੋਇਆ ਹੈ। ਇਹਦੋਂ ਪਰੇ ਹੋਰ ਕਿੰਨਾ ਕੁ ਹੋ ਸਕਦਾ ਧੱਕਾ? ਸਰਬਜੀਤ ਹੀ ਬੱਚੀ ਮੇਰੀ ਦਾ ਨਾਂ ਤੇ ਅਮਨਦੀਪ ਆ ਮੇਰਾ ਜਿਹੜਾ ਜਵਾਈ ਹੈ, ਠੀਕ ਨਹੀਂ ਗੱਲ? ਤੇ ਉਹਦੇ ਭਰਾ ਦਾ ਨਾਂ ਹੈ ਗਗਨਦੀਪ, ਉਹ ਵੀ ਉੱਥੋਂ ਦੇ ਭਰਾ ਹੀ ਇਹਦਾ।
ਕਿੱਥੋਂ ਦੇ ਹੋ?
ਤੇ ਮਨਦੀਪ ਉਹ ਵੀ ਇਹਦੀ ਭਰਜਾਈ ਦਾ ਨਾਂ ਹੈ, ਇਹਦੀ ਘਰ ਦੀ ਦਾ, 26 ਸਾਲ ਦੀ ਹੈ।
ਹੁਣ ਕੀ ਹੋਇਆ ਬੇਟੀ ਨੂੰ?
ਬੇਟੀ ਨੂੰ ਕੀ ਕੀਤਾ ਵੀ ਇਹਨਾਂ ਮਾਰਿਆ ਕੁੱਟਿਆ ਤੇ ਮਾਰ ਕੁੱਟ ਕੇ ਮੂੰਹ ਮਾਂ ਬੰਨ੍ਹ ਕੇ ਮੁੜ ਕੇ ਇਹਨਾਂ ਨੇ ਤੇਲ ਪਾ ਕੇ ਤੇ ਇਹਨਾਂ ਨੇ ਸਾੜਤੀ ਹੈ, ਠੀਕ ਨਹੀਂ ਗੱਲ? ਤੇ ਇਹਦੀ ਭਰਜਾਈ ਨੇ ਫੋਨ ਕੀਤਾ ਇਹਦੀ ਭਰਜਾਈ ਨੇ ਫੋਨ ਕੀਤਾ ਕਿ ਤੁਹਾਡੀ ਕੁੜੀ ਸੜ ਗਈ ਹੈ।
ਬੱਚੇ ਕਿੰਨੇ ਸੀ?
ਇਹ ਇੱਕ ਬੱਚਾ ਉਹਦਾ ਤੇ ਇੱਕ ਉਹਦਾ ਪਹਿਲੇ ਵਿਆਹ ਚੋਂ ਲੜਕਾ ਤੇ ਅਸੀਂ ਤੇ ਪੇਟ 'ਚ ਬੱਚਾ ਵੀ ਹੈਗਾ ਸੀ 3 ਮਹੀਨੇ ਦਾ, ਠੀਕ ਨਹੀਂ ਗਾ?
ਪੁਲਿਸ ਕੰਪਲੇਂਟ ਕੀਤੀ ਆ?
ਇਹ ਕੋਈ ਇਨਸਾਫ ਨਹੀਂ ਮਿਲਣ ਡਿਆ। ਅਸੀਂ ਇਸ ਟਾਈਮ ਇੱਥੇ ਖੜ੍ਹੇ ਹਾਂ ਹਸਪੀਟਲ 'ਚ ਤੇ ਉਹਨਾਂ ਤੱਕ ਅਸੀਂ ਸੰਸਕਾਰ ਨਹੀਂ ਕਰਨਾ ਹੈਗਾ ਜਿੰਨਾ ਤੱਕ ਸਾਨੂੰ ਕੋਈ ਨਿਆਂ ਨਹੀਂ ਮਿਲਦਾ ਹੈਗਾ। ਤੇ ਸਾਨੂੰ ਸਾਡਾ ਜਿਹੜਾ ਪਹਿਲੇ ਵਿਆਹ ਦਾ, ਉਹ ਸਾਡੀ ਬੱਚੀ ਦਾ ਬੱਚਾ, ਉਹ ਸਾਨੂੰ ਇਸ ਟਾਈਮ ਮਿਲਣਾ ਚਾਹੀਦਾ। ਆਪਣੀ ਮਾਂ ਦਾ ਮੂੰਹ ਵੇਖੇਗਾ ਤਾਂ ਹੀ ਅਸੀਂ ਸੰਸਕਾਰ ਤਾਂ ਹੀ ਕਰਨਾ। ਜਿੰਨਾ ਤੱਕ ਸਾਨੂੰ ਕੋਈ ਇਨਸਾਫ ਨਹੀਂ ਮਿਲਦਾ, ਉਹਨਾਂ ਤੱਕ ਅਸੀਂ ਸੰਸਕਾਰ ਨਹੀਂ ਕਰਨਾ ਹੈਗਾ।
ਨਾਂ ਰਛਪਾਲ ਸਿੰਘ, ਮੈਂ ਦੂਲਾ ਨੰਗਲ ਤੋਂ ਰਹਿਣ ਵਾਲਾ ਮੈਂ। ਇਹ ਜਿਹੜੀ ਕੁੜੀ ਸੀ ਮੇਰੀ ਸਾਲੀ ਸੀ, ਇਹਦਾ ਰਿਸ਼ਤਾ ਮੈਂ ਹੀ ਕਰਾਇਆ ਸੀ। ਇਹ ਵੀ ਇਹਦਾ ਨਾਂ ਸਰਬਜੀਤ ਕੌਰ ਹੈ ਤੇ ਮੁੰਡੇ ਦਾ ਨਾਮ ਅਮਨਦੀਪ ਸਿੰਘ। ਚਲੋ ਉੱਧਰ ਵੀ ਸਾਡੀ ਰਿਸ਼ਤੇਦਾਰੀ, ਇਹਨਾਂ ਦੋਵਾਂ ਦਾ ਤਲਾਕ ਹੋਇਆ ਸੀ ਪਹਿਲਾਂ। 3-4 ਸਾਲ ਚਲੋ ਬਹੁਤ ਵਧੀਆ ਰਹੇ ਆ। ਬਾਅਦ 'ਚ ਇਹਨਾਂ ਦੀ ਜਦੋਂ ਗੁੜੀਆ ਹੋਈ ਆ ਇਹਨਾਂ ਦੋਵਾਂ ਵੱਲ।
ਇਹ ਦੂਜਾ ਵਿਆਹ ਦੋਵਾਂ ਦਾ?
ਹਾਂਜੀ, ਦੂਜਾ ਵਿਆਹ ਸੀ।
ਠੀਕ ਹੈ।
ਉਸ ਤੋਂ ਬਾਅਦ ਇਹਨਾਂ ਦਾ ਮਤਭੇਦ ਦੋਵਾਂ ਦੇ ਬੜੇ ਸ਼ੁਰੂ ਹੋਏ ਆ। ਚਲੋ ਬਹਿ ਕੇ ਫੈਸਲੇ ਵੀ ਹੋਏ ਆ, ਬੜੀਆਂ ਗੱਲਾਂ ਹੋਈਆਂ, ਪਰ ਲਾਸਟ 'ਚ ਇਹਨਾਂ ਨੇ ਲੜਾਈ ਝਗੜਾ ਕਰਕੇ ਕੁੜੀ ਨੂੰ ਅੱਗ ਲਾਤੀ ਆ ਤੇ ਕੁੜੀ ਡੈਥ ਕਰ ਗਈ ਆ। ਤੇ ਅਸੀਂ ਸਾਰੇ ਇਹੋ ਮੰਗ ਕਰਦੇ ਇਨਸਾਫ ਮਿਲਣਾ ਚਾਹੀਦਾ। ਪੁਲਿਸ ਕਾਰਵਾਈ ਚੱਲਣ ਦੀ ਆ ਤੇ ਪੁਲਿਸ ਵਾਲਿਆਂ ਨੂੰ ਵੀ ਇਹੋ ਆਨੇ ਨਾਲ ਕਾਰਵਾਈ ਕਰਨ, ਚੰਗੀ ਤਰ੍ਹਾਂ ਕਰਨ।
ਸੁਰਿੰਦਰ ਕੌਰ, ਨੂੰਹ ਛੋਟੀ।
ਇਹ ਤੁਹਾਡੀ ਕਿੱਦਾਂ ਕੀ ਗੱਲ ਕੀ ਹੋਈ ਦੋਨਾਂ ਦੀ?
ਪਤਾ ਨਹੀਂ ਜੀ ਮੈਨੂੰ, ਮੈਂ ਤੇ ਥੱਲੇ ਰਹਿੰਦੀ ਆ ਬੱਚੇ ਲੈ ਕੇ, ਮੈਂ ਕਦੀ ਕੋਠੇ ਤੇ ਨਹੀਂ ਚੜੀ। ਇਸ ਉਹਨਾਂ ਦੋਵਾਂ ਜੀਆਂ ਦੀ ਗੱਲ ਹੋਈ ਏ ਤੇ ਉਹਨੇ ਆਪਣੇ ਤੇ ਤੇਲ ਪਾ ਕੇ ਤੇ ਸਾੜ ਗਈ ਤੇ ਮੇਰੇ ਬੱਚੇ ਦਾ ਕੋਈ ਕਸੂਰ ਨਹੀਂ ਗਾ।
ਕਿੰਨੇ ਬੱਚੇ ਸੀ ਉਹ?
ਤਿੰਨ ਨੇ, ਇੱਕ ਪਹਿਲਾਂ ਇੱਕ ਕਾਕਾ ਤੇ ਇੱਕ ਗੁੱਡੀ ਤੇ ਇੱਕ ਉਹਦੇ ਪਹਿਲੀ ਹੈ ਤੇ ਇੱਕ ਉਹ ਪਹਿਲਾਂ ਲੈ ਕੇ ਆਈ।
ਤੇ ਦੂਸਰਾ ਵਿਆਹ ਹੋਇਆ ਉਹਦਾ?
ਹਾਂਜੀ, ਦੂਜਾ, ਦੋਵਾਂ ਦਾ ਹੀ। ਨਹੀਂ ਤੇ ਮੈਂ ਕੋਠੇ ਤੇ ਵੀ ਨਹੀਂ ਜਾ ਸਕਦੀ ਤੇ ਮੈਨੂੰ ਨਹੀਂ ਜੇ ਪਤਾ। ਤੇ ਮੇਰੇ ਬੱਚੇ ਨਾਲ ਇਨਸਾਫ ਕੀਤਾ ਜਾਏ। ਮੇਰੇ ਬੱਚੇ ਦਾ ਕੋਈ ਕਸੂਰ ਨਹੀਂ, ਉਹ ਠੇਕੇ ਤੇ ਰਹਿੰਦਾ, ਉਹਨੂੰ ਇਨਸਾਫ ਮਿਲਿਆ ਜਾਏ ਸਰਕਾਰ ਵੱਲੋਂ। ਹਾਂਜੀ, ਬਰੀਕੀ ਨਾਲ ਜਾਂਚ ਹੋਣੀ ਚਾਹੀਦੀ।
ਉਹਨੇ ਅੱਗ ਕੋਠੇ ਤੇ ਲਾਈ ਸੀ ਜਾਂ ਬਾਹਰ ਲਾਈ ਸੀ?
ਨਹੀਂ, ਕੋਠੇ ਤੇ। ਇਹਨਾਂ ਵੀ ਨਹੀਂ ਮੈਨੂੰ ਪਤਾ ਵੀ ਬਾਹਰ ਲਾਈਏ ਜਾਂ ਅੰਦਰ ਲਾਈ, ਕਿਉਂ ਮੈਂ ਕੋਠੇ ਤੇ ਜਾਂਦੀ ਹੀ ਨਹੀਂ।
ਹੁਣ ਇਹਨਾਂ ਨੂੰ ਰੋਟੀ ਪਾਣੀ ਕਿਸ ਤਰ੍ਹਾਂ ਬੱਚਿਆਂ ਜਾਂ ਤਿੰਨ ਬੱਚੇ ਛੱਡ ਗਏ ਨੇ?
ਤੇ ਹੋਰ ਮੁਸੀਬਤ ਝੋਲੀ ਪਕਾ ਕੇ ਤੇ ਲੰਮੇ ਪੈ ਜਾਂਦੀ, ਹੋਰ ਕੀ ਕਰਾਂ?
ਕਿੱਦਾਂ ਗੁਜ਼ਾਰਾ ਚੱਲੇਗਾ ਤੁਹਾਡਾ ਜਿੱਦਾਂ ਘਰ ਹੀ
ਕੀ ਉਹ ਤਾਂ ਰੱਬ ਆਸਰਾ ਹੈ। ਉਹ ਤਾਂ ਕਮਾਉਣ ਵਾਲਾ, ਉਹੀ ਜੇਲ੍ਹ ਚਲ ਗਿਆ ਤੇ ਫਿਰ ਬੱਚਿਆਂ ਦਾ ਕੀ ਬਣਨਾ?
ਕੀ ਮੰਗ ਹੈ ਤੁਹਾਡੀ ਸਰਕਾਰ ਤੋਂ?
ਸਰਕਾਰ ਤੋਂ ਇਹੋ ਮੰਗ ਹੈ ਵੀ ਸਾਨੂੰ ਇਨਸਾਫ ਮਿਲੇ।
ਇਹਦੇ ਜੀ ਇਹ 4/8/24 ਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਇਸ ਤਰ੍ਹਾਂ ਕਰਕੇ ਜਿਹੜੀ ਸਰਬਜੀਤ ਕੌਰ ਆ, ਉਹਨੇ ਆਪਣੇ ਆਪ ਨੂੰ ਅੱਗ ਲਾਈ ਹੈ ਤੇ ਗੁਰੂ ਰਾਮਦਾਸ ਹਸਪੀਟਲ ਅੰਮ੍ਰਿਤਸਰ ਦਾਖਲ ਆ।
ਤੇ ਜਿਨ੍ਹਾਂ ਦੀ ਸਟੇਟਮੈਂਟ ਆਪਾਂ ਉਸ ਟਾਈਮ ਉੱਥੇ ਪਹੁੰਚੇ ਸੀ, ਜਿਨ੍ਹਾਂ ਦੇ ਪਿਤਾ ਨੇ ਆਪਣੀ ਸਟੇਟਮੈਂਟ ਦਿੱਤੀ ਕਿ ਜਿੰਨੀ ਦੇਰ ਤੱਕ ਮੇਰੀ ਲੜਕੀ ਹੋਸ਼ 'ਚ ਨਹੀਂ ਆਉਂਦੀ, ਮੈਂ ਕੋਈ ਸਟੇਟਮੈਂਟ ਨਹੀਂ ਦੇਣਾ ਚਾਹੁੰਦਾ। ਤੇ ਕੱਲ੍ਹ ਉਹਨਾਂ ਦੀ 15 ਅਗਸਤ ਨੂੰ ਅਚਾਨਕ ਮੌਤ ਹੋ ਗਈ, ਇਲਾਜ ਚੱਲਦਾ ਰਿਹਾ। ਤੇ ਉਹਨਾਂ ਦੇ ਪਿਤਾ ਦੀ ਸਟੇਟਮੈਂਟ ਦੇ ਉੱਤੇ ਵੀ ਜਿਹੜਾ ਉਹਨਾਂ ਦਾ ਘਰ ਵਾਲਾ ਉਹਨਾਂ ਨੂੰ ਮਜਬੂਰ ਕਰਦਾ ਸੀ, ਉਹਦਾ ਜਿਹੜਾ ਪਹਿਲਾ ਬੱਚਾ ਪਹਿਲੀ ਸ਼ਾਦੀ 'ਚੋਂ ਲੈ ਕੇ ਆਈ ਸੀ ਤੇ ਦੂਜਾ ਬੱਚਾ ਯਾਨੀ ਕਿ ਜਿਹੜਾ ਉਹਨਾਂ ਦੇ ਘਰ ਆਪਣਾ ਹੋਇਆ ਉਹ ਲੜਕੀ ਸੀ, ਵੀ ਆਪਣੇ ਘਰ ਲੜਕਾ ਨਹੀਂ, ਉਹ ਲੜਕੇ ਨੂੰ ਵਾਪਸ ਭੇਜਣਾ। ਇਹਨਾਂ ਗੱਲਾਂ ਤੋਂ ਉਹਨਾਂ ਦਾ ਕੋਈ ਤਕਰਾਰ ਸੀ, ਜਿਹਦਾ ਕਰਕੇ ਉਹਨਾਂ ਆਪਣੇ ਆਪ ਨੂੰ ਇਸ ਤਰ੍ਹਾਂ ਵੀ ਮਰਨ 'ਤੇ ਮਜਬੂਰ ਕੀਤਾ ਉਹਦੇ ਘਰ ਵਾਲੇ ਨੇ। ਇਹ 'ਤੇ ਤਿੰਨਾਂ ਦੋਸ਼ੀਆਂ ਦੇ ਖਿਲਾਫ FIR ਦਰਜ ਕੀਤੀ ਗਈ ਆ, ਉਹਦੇ ਘਰ ਵਾਲੇ ਤੇ, ਭਰਜਾਈ ਤੇ ਤੇ ਭਰਾ ਤੇ। ਤੇ ਉਹਨਾਂ ਦੀ ਗ੍ਰਿਫਤਾਰੀ ਲਈ ਥਾਂ ਥਾਂ ਰੇਡ ਕੀਤੇ ਜਾ ਰਹੇ ਆ, ਜਲਦੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊ।
ਕਿਹੜੀ ਕਿਹੜੀ ਧਾਰਾ ਲੱਗ ਗਈ?
ਧਾਰਾ 108 ਤੇ 3 ਜੀਵਨ 5 BNS ਤਹਿਤ ਪਰਚਾ ਦਰਜ ਕੀਤਾ ਗਿਆ।